ਮਾਨਸਬਾਜ ਭੌਂਗੜੀ ਗੀ ਦੀ ਵਿੱਚ ਦੌਰੇ ਕਰੇ ਗਏ ਨੇ ਕੀ ਮੇਨ ਮੋਟਿਵਰੇਜ ਸ੍ਰੀ ਇੰਦਰਾਜੀ ਮਾਮਾ ਨੂੰ ਮਿਲਣ ਆਏ ਹੈ ਜਿਹੜੇ ਬਹੁਤ ਬੁਰੀ ਤਰ੍ਹਾਂ ਉਹਨਾਂ ਦਾ ਲੱਤਾਂ ਦਾ ਆਪਰੇਸ਼ਨ ਹੋਇਆ ਹੋਇਆ ਤੇ ਇਸ ਕੰਮ ਜਿਹੜੀ ਆਈ ਸੀ ਕਿ ਤੇ ਮਿਲਣੇ ਹਾਂ ਮਿੰਨਰ ਤਾਂ ਠੀਕ ਲੱਗਦੇ ਹੈ ਖੁਸ਼ ਵੀ ਲੱਗਦੇ ਹੈ ਬੋਲਦੇ ਵੀ ਹੈ ਸੁਣ ਜਿੱਥੋਂ ਤੱਕ ਉਹਨਾਂ ਦੀ ਦੇਖਭਾਲ ਹੈ ਉਹ ਵੀ ਮੈਂ ਦੇਖੀ ਹੈ ਬਹੁਤ ਅਚਕੀਂ ਦੇ ਆ ਗੱਲ ਕਰੀ ਅੱਜ ਤੁਸੀਂ ਪੰਡਾ ਦੇ ਵਿੱਚ ਵੀ ਦੌਰਾ ਕੀਤਾ ਹੈਗਾ ਤਕਰੀਬਨ ਕਿਵੇਂ ਲੱਗ ਰਿਹਾ ਜਿਵੇਂ ਸਰਕਾਰ ਦੇ 4 ਸਾਲ ਤੱਕ ਵੀ ਪੂਰੇ ਹੋ ਰਹੇ ਨੇ ਤਕਰੀਬਨ ਰਹੀ ਤਾਂ ਲਾਸਟ ਪੀਡਿੰਗ ਰਹੇਗਾ ਕਿਵੇਂ ਰਿਜ਼ਲਟ ਲੱਗਦਾ ਤੁਹਾਨੂੰ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਇਹ ਡਿਸਟ੍ਰਿਕਟ ਇੱਥੇ ਲੋਕ ਸੁਰਵੈਸੋਂ ਬੇਸੀਗੇ ਪੁੰਨਾ ਦੇ ਪਰਵਾਹਾਂ ਦੇ ਨਾਮ ਇਹ 60 ਇਹ ਕਰਨ ਗਿਆ ਸੀਗਾ ਉਹਨਾਂ ਦੀ ਜਿਹੜੀ ਟਕਰੀ ਹੈ ਉਹ ਵੀ ਦੇਖਣੀ ਹੈ ਉਸ ਦਾ ਤੇ ਇਹ ਕਿਉਂ ਸਾਥੋਂ ਹੋ ਸਕਦਾ ਉਹ ਵੀ ਮੈਂ ਮਨ ਦੇ ਵਿੱਚ ਤੇ ਲਿਖਣੀ ਹੈ ਕਿ ਸੁਮੇਸ ਕਮ ਬੁਤੇ ਹੈ ਸੀਗਾ ਸਾਡੇ ਪ੍ਰਧਾਨ ਨੇ ਕਿ ਹੈ ਤੇ ਇਹ ਮੈਨੂੰ ਲੈ ਕੇ ਗਿਆ ਸੀਗੇ ਪਾਰਟੀ ਬਲ ਨਾ ਜਵਨਾਂ ਨੂੰ ਕੀ ਨਹੀਂ ਖਾ ਦੇਣੀ ਨਾ ਉਹ ਬਣ ਜਵਨਾਂ ਨੂੰ ਸਨੇ ਇਹ ਹੈ ਕੀ ਪੰਜਾਬ ਬਹੁਤ ਥੱਲੇ ਆ ਗਿਆ ਹੈ ਕਰ ਇੰਡੀਆ ਦੀ ਸਿਆਸਤ ਦੇ ਵਿੱਚ ਜੋ ਕੱਕੇੜਾ ਆਪਰੇਸ਼ਨ ਸੰਦੂਰ ਹੋਇਆ ਹੈ ਉਹਦੇ ਵਿੱਚ ਸਿਰਫ ਇੱਕ ਫਿਰਕੇ ਨੇ ਸਵਾਲ ਦਿੱਤੀ ਹੈ ਕਿ ਅਸੀਂ ਪਾਕਿਸਤਾਨ ਨਾਲ ਮੰੰਬਰਿਕਾ ਨਹੀਂ ਤੇ ਪ੍ਰਾਈਮ ਮਿਨਿਸਟਰ ਦੀ ਜਿਹੜੀ ਸਕਿਉਰਿਟੀ ਕਮੇਟੀ ਹੈ ਜਿਹੜੀ ਇਹੋ ਜਿਹੇ ਫੈਸਲੇ ਕਰਦੀ ਹੈ ਉਹਦੇ ਵਿੱਚ ਸਿੱਖ ਕੋਈ ਹੈ ਨਹੀਂ ਸੀਗਾ ਸੋ ਸਾਨੂੰ ਪਿੱਕਰ ਹੈ ਕਿ ਸਾਥੋਂ ਬਗੈਰ ਪੁੱਛਿਆਂ ਜੇ ਮੋਦੀ ਸਾਹਿਬ ਤੇ ਬੀਜੇਪੀ ਔਰ ਐਨਐਸਐਸ ਜੰਗ ਲਾ ਲੁੰਦੇ ਹੈ ਤੇ ਸਭ ਤੋਂ ਜ਼ਿਆਦਾ ਖਤਰਾ ਤਾਂ ਸਾਡੇ ਪੰਜਾਬ ਨੂੰ ਹੋਣਾ ਹੈ ਜੇ ਪਾਕਿਸਤਾਨ ਨੇ ਇੱਥੇ ਪਰਮਾਣੂ ਹਥਿਆਰ ਇਸਤੇਮਾਲ ਕਰਤੇ ਤੇ ਸਾਰੇ ਪੰਜਾਬੀ ਬੇਸ਼ੱਕ ਉਹ ਸਿੱਖ ਨੇ ਔਰ ਮੁਸਲਮਾਨ ਸਾਈ ਕੁਛ ਵੀ ਹੋਣ ਉਹਨਾਂ ਦਾ ਬੇਟਾ ਕਰਖ ਹੋ ਜਾਣਾ ਚਾਹੀਦਾ ਤੋਂ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਉਹਦੇ ਵਿੱਚ ਸਿੱਖਾਂ ਦਾ ਵੀ ਹਿੱਸਾ ਹੋਣਾ ਚਾਹੀਦਾ ਕਿਉਂਕਿ ਪਹਿਲੇ ਸਮੇਂ ਦੇ ਵਿੱਚ ਸਿੱਖਾਂ ਦੇ ਕੋਲ ਇੱਕ ਕੈਬਨਿਟ ਪੋਸਟ ਸੀ ਜਾਂ ਬੜੇ ਸ਼ਿਮ ਆਬਲੇ ਦਾ ਰੱਖਿਆ ਦੇ ਮਾਮਲੇ ਜਾਗ੍ਰੇ ਦੇ ਮਾਮਲੇ ਜਾਂ ਇਕਨੋਮਿਕਸ ਦੇ ਮਾਮਲੇ ਐਗਰੀਕਲਚਰ ਦੇ ਉਹ ਸਾਡੇ ਕੋਲ ਕੋਈ ਨਮਾਇੰਦਗੀ ਸੈਂਟਰ ਦੀ ਕੈਬਨਟ ਵਿੱਚ ਹੈ ਨਹੀਂ ਇਹ ਸਿਰਫ ਸਿਰਫ ਹਿੰਦੂਤਵਾਦੀ ਲੀਡਰਸ਼ਿਪ ਚਲ ਰਹੀ ਹੈ ਤੇ ਉਹਨਾਂ ਨੇ ਵੀ ਬੀਜਪੀ ਆਰਐਸਐਸ ਨੇ ਲਾਣ ਖੜਤਾ ਕਿ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਜਿਹੜੀ ਸ਼ਬਦ ਹੈਗੀ ਹੈ ਪ੍ਰੀਐਂਬਲ ਦੇ ਵਿੱਚੋਂ ਉਹ ਕੱਢ ਦਿੱਤੇ ਜਾਣ ਜੇ ਉਹ ਕੱਢ ਦਿੱਤੇ ਜਾਣਗੇ ਤੇ ਤਾਂ ਲਾਜ਼ਮੀ ਹੈ ਤੇ ਹਿੰਦੂ ਰਾਸ਼ਟਰ ਬਣ ਜਾਊਗਾ ਤੇ ਅਸੀਂ ਸਿੱਖ ਤਾਂ ਨਹੀਂ ਅਸੀਂ ਹਿੰਦੂ ਰਾਸ਼ਟਰ ਨੂੰ ਮੰਨਣਾ ਅਸੀਂ ਤਾਂ ਫਿਰ ਸਿੱਧਾ ਆਪਣਾ ਅਲੱਗਾ ਸਟੇਟ ਜਿਹੜੀ ਆਜ਼ਾਦ ਹੋਊਗੀ ਇਸਲਾਮਿਕ ਪਾਕਿਸਤਾਨ ਹਿੰਦੂ ਇੰਡੀਆ ਜਿੰਨਾਂ ਦੇ ਕੋਲੇ ਪਰਮਾਣੂ ਹਥਿਆਰ ਨੇ ਕਾਮਰੇਡ ਚੀਨ ਹੈ ਇਹਨਾਂ ਦੇ ਵਿਚਾਰੇ ਅਸੀਂ ਬਫਰ ਸਟੇਟ ਬਣਾਉਂਗੇ ਜਿਹੜੀ ਆਜ਼ਾਦ ਤੇ ਯੂਕੇ ਦੇ ਮਾਡਲ ਦੇ ਉੱਤੇ ਉੱਚਰ ਲੂਗੀ ਸੋ ਇਹ ਸਾਨੂੰ ਜਿਹੜਾ ਫਿਕਰ ਹੈ ਇਹ ਹੋਰ ਜਗ੍ਹਾ ਫਿਕਰ ਹੈ ਕਿ ਸਰਕਾਰਾਂ ਇਹ ਨਹੀਂ ਦੇਖਦੀਆਂ ਕਿ ਘੱਗਰ ਦੀ ਐਚਟੀ ਸਫਾਰੀ ਨਹੀਂ ਹੋਈ ਤੇ ਉਹ ਵੀ ਘਰ ਚੜ ਰਹੇ ਹੈ ਤੇ ਅਣਪਣ ਘਰਾਂ ਪਿਆਰ ਦਾ ਨੁਕਸਾਨ ਸਾਨੂੰ ਝੱਲਣਾ ਪੜਨਾ ਹੈ ਤੇ ਮੈਂ ਸਾਫ ਕੈਂਪੀਅਨ ਤੋਂ ਦਾ ਕਮੰਡੋ ਵਰਕ ਪਿੱਛੇ ਹੈ ਜੋ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਸਮੂਹ ਦਾ ਹੁੰਦਾ ਹੈ ਤੇ ਦੂਜੇ ਪਾਸੇ ਹਰਿਆਣੇ ਦੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ ਉਹ ਕੁਝ ਖੇਤਰ ਦੇ ਹੈ ਤੇ ਉੱਥੇ ਵੀ ਬਹੁਤ ਨੁਕਸਾਨ ਹੁੰਦਾ ਹੈ ਤੇ ਮੈਂ ਖੁਨਨ ਨਾਲ ਵੀ ਗੱਲ ਕੀਤੀ ਹੈ ਕਿ ਆਪਾਂ ਪੰਜਾਬ ਤੇ ਹਰਿਆਣਾ ਜੋੜ ਕੇ ਇਹਦੀ ਸਫਾਈ ਕਰੀਏ ਤੇ ਇਹਦੇ ਬੰਦ ਤਕੜੇ ਕਰੀਏ ਜਿਸ ਨਾਲ ਇਹ ਉਛਲਣਾ ਤੇ ਕਰੋਨਾ ਵਾਣ ਦੇ ਅੰਦਰ ਨੁਕਸਾਨ ਨਾ ਹੋ ਕੱਟੇ। ਸੋ ਇਹ ਸਮੱਸਿਆ ਸਾਡੇ ਵਿੱਚ ਹੈ ਕਿ ਸਾਡੇ ਉੱਤੇ ਜ਼ੁਲਮ ਹੋ ਰਿਹਾ ਔਰ ਸੈਂਟਰ ਦੀ ਸਰਕਾਰ ਨੇ ਇੱਕ ਹੋਰ ਇੱਕ ਕਮੇਟੀ ਬਣਾਈ ਹੈ ਜਿਸ ਨਾਲ ਜਿਸ ਵਿੱਚ ਪ੍ਰੈიმਰਸ ਅਮਿਤ ਸ਼ਾ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡਿਫੈਂਸ ਮੰਤਰੀ ਡੇਅ ਕੋ ਰਮੋਦਮੁਖੀ ਆਈਬੀ ਦਾ ਮੁਖੀ ਵਿੱਚ ਸ਼ਾਮਲ ਹੈਗੇ ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈਗੇ ਇੱਕ ਤਾਂ ਸਰ ਸੁਖਬੀ ਸਿੰਘ ਹੈ ਹਰਦੀਪ ਸਿੰਘ ਤੇ ਇੱਕ ਹੈ ਹਰਦੀਪ ਸਿੰਘ ਹਰਦੀਪ ਸਿੰਘ ਨੇਜਰ ਤੇ ਇੱਕ ਬਲੈਕ ਯੂਟੀ ਦੇ ਵਿੱਚ ਵਰਤਾਰ ਸਿੰਘ ਖੰਡੇ ਨੂੰ ਜੇਰ ਦੇ ਕੇ ਮਰਵਾਤਾ ਪਾਕਿਸਤਾਨ ਦੇ ਵਿੱਚ ਵਰਨਜੀਤ ਸਿੰਘ ਪੰਡਵੜ ਨੂੰ ਤੇ ਰੋਡੇ ਨੂੰ ਮਰਵਾਤਾ ਤੇ ਇੱਥੇ ਪੰਜਾਬ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੂਸੇ ਵਾਲ ਨੂੰ ਤੇ ਗੋਪੀ ਚਿੰਨ ਪਰ ਇਹਨਾਂ ਨੂੰ ਬਰਬਾਦ ਕਰਦਾ ਹੈ ਇਹ ਇੱਕ ਬਹੁਤ ਡੇਂਜਰਸ ਟ੍ਰੈਂਡ ਹੈਗਾ ਤੇ ਮੈਂ ਸੈਂਟਰ ਨੂੰ ਕਹਿਣਾ ਚਾਹੁੰਦਾ ਕਿ ਇਹ ਸਿੱਖਾਂ ਨੇ ਚੁੰਗੀਆਂ ਨਹੀਂ ਪਾਈਆਂ ਹੈਗੀਆਂ ਇਹ ਬਦਲਾ ਖੋਰ ਜਰਮਾਤ ਹੈ ਫੋਰਮ ਹੈ ਤੇ ਇਹ ਬਦਲਾ ਲੈਣਾ ਜਾਣਦੀ ਹੈ ਤੇ ਜਿਹੜੇ ਵੀ ਜੇ ਤੁਸੀਂ ਇਸ ਤਰ੍ਹਾਂ ਸਿੱਖਾਂ ਦੇ ਉੱਤੇ ਵਾਰ ਕਰਾਉਂਦੇ ਤੇ ਅਮਰੀਕਾ ਦੇ ਜਿਹੜਾ ਪੰਨੂ ਸਿੰਘ ਕੋਸ਼ਿਸ਼ ਨੂੰ ਵੀ ਮਰਵਾਉਣ ਦੀ ਕੋਸ਼ਿਸ਼ ਕੀਤੀ ਪਰ ਰਮਨਾਂ ਦੀ ਇੰਟੈਲੀਜੈਂਸ ਏਜੰਸੀ ਅਮਰੀਕਾ ਦੀ ਨੇ ਪਹਿਲਾਂ ਹੀ ਪਤਾ ਕਰ ਲਿਆ ਤੇ ਮੇਰੇ ਨਾਲ ਕੋਲੇ ਓਡੀਸਾ ਦੇ ਵਿੱਚ ਉੱਥੇ ਬੰਦੇ ਮਰ ਗਏ ਤਾਂ ਵੀ ਪੁਲਿਸ ਕੱਟੋ ਹੀ ਹੈ ਉੱਥੇ ਜਗਨਨਾਥ ਪੂਰੀ ਦੇ ਵਿੱਚ ਫਿਰ ਪੈਨਗ੍ਰਾਮ ਦੇ ਵਿੱਚ ਅਜੇ ਤੱਕ ਨਹੀਂ ਤੁਹਾਨੂੰ ਪਤਾ ਲੱਗਿਆ ਕਿ ਇਹ ਕਿੰਨੇ ਇਹ ਕੰਮ ਕੀਤੇ ਹੈਗੇ ਆ ਤੇ ਮੇਰਾ ਮਤਲਬ ਜਿਹੜੀ ਇੰਟੈਲੀਜੈਂਸ ਜਿਸ ਮੋਲਕੀ ਫੇਲ ਹੋ ਗਈ ਫਿਰ ਉਹ ਅੱਗੇ ਕਿਵੇਂ ਜਾ ਸਕਦਾ ਹੈਗਾ ਐਵੇਂ ਪਾਕਿਸਤਾਨ ਉੱਤੇ ਵਾਰ ਕਰ ਦੇਣਾ ਬਗੈਰ ਪਤਾ ਲੱਗਣ ਤੋਂ ਕਿ ਵਾਕਈ ਪਾਕਿਸਤਾਨ ਦਾ ਹੱਥ ਹੈਗਾ ਕਿ ਨਹੀਂ ਅੱਜ ਵੀ ਕੋਈ ਪਤਾ ਨਹੀਂ ਹੈ ਤੇ ਜਿਹੜਾ ਹਵਾਈ ਜਹਾਜ਼ ਇਹਨੀਆਂ ਅਦਰ ਨਸ਼ ਤੋਂ ਹੈ ਉਹਦੇ ਵਿੱਚ ਵੀ ਲੱਗਦਾ ਹੈ ਕਿ ਇਹ ਸਬਟਾਜ ਹੈ ਕਿਉਂਕਿ ਮੋਦੀ ਸਾਹਿਬ ਨੇ 2002 ਦੇ ਵਿੱਚ 2000 ਤੋਂ ਜ਼ਿਆਦਾ ਮੁਸਲਮਾਨ ਮੜਵਾਏ ਹੈ ਇਹ 2013 ਦੇ ਵਿੱਚ ਜਦੋਂ ਮੋਦੀ ਸਾਹਿਬ ਚੀਫ ਮਿਨਿਸਟਰ ਸੀਗੇ 60000 ਸਿੱਖ ਜ਼ਮੀਨਦਾਰ ਅਰਦਾਸਪੁਰ ਤੋਂ ਗੈਰ ਜਮੀਨੇ ਕਰਤੇ ਗੈਰ ਘੁ ਘੱਟਤੇ ਮੇਰਾ ਮਤਲਬ ਇਹ ਤੇ ਉਹ ਤੁਸੀਂ ਘਟ ਗਿੰਥੀਆਂ ਦੇ ਉੱਤੇ ਜ਼ਬਰ ਕਰੋਗੇ ਤਾਂ ਫਿਰ ਐਿਹੋ ਜਿਹੇ ਹਾਲਾਤ ਪੈਦਾ ਹੋ ਰਿਏ ਜਿਹੜੇ ਤੁਸੀਂ ਹੁਣ ਸਾਬ ਨਹੀਂ ਸਕਦੇ ਹੈਗੇ ਇੱਕ ਤਾਂ ਪਹਿਲਗਾਮ ਦਾ ਇੱਕ ਡਾ ਐਮ ਦਾ ਵਾਰ ਦੇ ਵਿੱਚ ਵਾਈਜਾਜ ਦਾ ਸੈਵਟੇਜ ਹੋਇਆ ਹੈ ਇਹ ਬਹੁਤ ਖਤਰ ਵਾਲੀ ਥੀਜ ਹੈ ਤੇ ਮੈਨੂੰ ਸੰਘੰਡ ਕਰਨ ਦੇਿਆ ਕਰੋ ਮੈਂ ਨਹੀਂ ਨਾ ਹੋਇਆ ਕਰੋ ਜੋ ਕਰਕੇ ਇਹ ਅਸਲੀ ਗੱਲ ਕਰ ਦੇਣੀ ਚਾਹੀਦੀ ਹੈ ਜੇ ਅਸਲੀ ਗੱਲ ਤੁਸੀਂ ਸੁਣਨਾ ਚਾਹੁੰਦੇ ਹੋ ਆ ਅਗਰ ਗੱਲ ਕਰੀਏ ਮਜੀਠੀਆ ਸਾਹਿਬ ਤੇ ਜੋ ਅੱਜ ਪਾਚੇ ਹੋ ਰਿਹਾ ਅੱਜ ਵੀਰ ਮੈਂ ਵਿਕਰਮ ਸਿੰਘ ਮਜੀਠੀਆ ਨੇ ਮਸਲੇ ਨੂੰ ਲੈ ਕੇ ਕਿਵੇਂ ਦੇਖ ਰਹੇ ਜਿਵੇਂ ਸਰਕਾਰ ਬੋਲ ਰਹੀ ਉਹਨਾਂ ਦੇ ਉੱਪਰ ਪਾਚੇ ਕਰੇ ਗਏ ਨੇ ਜਾਂ ਸੁਖਵੀਰ ਬਾਦਲ ਜੀ ਨੂੰ ਅੱਜ ਜ਼ਿੰਮੇਵਾਰ ਕੀਤਾ ਗਿਆ ਹੈ ਸ਼ੋਮਨੀ ਕਾਂਦੀ ਦੇ ਵਰਕਰਾਂ ਪਹੁੰਚੇ ਲਿੱਤਾ ਗਿਆ ਜਿਮਹਾੜੀ ਵਿੱਚ ਉਹ ਤੇ ਛੋਟੀਆਂ ਜੀਆਂ ਦਸਤਕਾਰੀਆਂ ਜਾਂ ਸਾਨੂੰ ਤਾਂ 8-8 ਸਾਲ ਜਿੰਨਾਂ ਦੇ ਵਿੱਚ ਰੱਖਿਆ ਇਹਨਾਂ ਲੋਕਾਂ ਨੇ ਇਹ ਜਿੱਥੇ ਆ ਗੁਰੂ ਜੀ ਉੱਥੇ ਤੁਹਾਨੂੰ ਤਾਂ ਨਹੀਂ ਇਹ ਨਾਮ ਆ ਕੇ ਆ ਗਿਆ ਤੁਸੀਂ ਬਾਪੂ ਬਹੁਤ ਸਾਰੇ ਨੇ ਕਿ ਜੇ ਕਿਤੇ ਅੱਗੇ ਸੀਗੀ ਤੇ ਤੂੰ ਹਰ ਨਿਕਲ ਰਿਹਾ ਹੈ ਕਿ ਉਸ ਦੇ ਵੱਲ ਜਿਹੜੀਆਂ ਏਜੰਸੀਜ਼ ਨੇ ਤੇ ਤੂੰ ਇਹਨੂੰ ਦੇਖ ਰਹੀ ਹੈ ਕਿ ਇਹ ਧੁਆ ਕਿੱਥੋਂ ਆਇਆ ਇਹ ਕਿਉਂ ਧੁਆ ਆ ਰਿਹਾ ਨਸ਼ੇ ਦੇ ਮੁੱਦੇ ਨੂੰ ਲੈ ਕੇ ਕਿ ਮਤਲਬ ਉਹ ਸਰਕਾਰ ਜਿਵੇਂ ਕਹਿੰਦੀ ਸੀ ਖਤਮ ਕਰਦਾ ਹੈ ਬਹੁਤ ਟਾਈਮ ਤੋਂ ਚੱਲ ਰਿਹਾ ਹੈ ਇਹ ਬਾਦਲ ਤੇ ਬੀਜੇਪੀ ਸਰਕਾਰ ਨੇ ਸ਼ੁਰੂ ਕੀਤਾ ਸੀਗਾ ਔਰ ਬਹੁਤ ਜ਼ਿਆਦਾ ਇੱਕ ਸੁਬੀਰ ਸਿੰਘ ਤੇ ਬਾਦਲ ਨੇ ਉਹ ਸੁਣੇ ਕੌਂਟੀ ਦਾ ਮੈਚ ਕਰਾਇਆ ਸੀਗਾ ਜਿਹਦੇ ਵਿੱਚ ਸਾਰੇ ਦੁਨੀਆ ਦੇ ਵੱਡੇ ਵੱਡੇ ਮੰਨੇ ਹੋਏ ਸਮਗਲਰ ਬੁਲਾਏ ਸੀਗੇ ਤੇ ਬਹਾਨਾ ਬਣਾਇਆ ਸੀਗਾ ਕਿ ਅਸੀਂ ਕੌਂਟੀ ਦਾ ਮੈਚ ਕਰਾ ਰਹੀ ਹਾਂ ਸੋ ਬਹੁਤ ਕੁਛ ਚਿੱਟਾ ਸਾਰਾ ਕੁਛ ਵਿਗਦਾ ਰਿਹਾ ਤੇ ਪਾਕਿਸਤਾਨ ਤੋਂ ਆਉਂਦਾ ਰਿਹਾ ਪਰ ਬਾਦਲ ਤੇ ਬੀਜਪੀ ਸਰਕਾਰ ਨੇ ਦਿੱਤਾ ਨਹੀਂ ਤੋੜਿਆ ਅਸੀਂ ਚਿੱਟੀਆਂ ਵੀ ਕਾਂਗਰਸ ਸਰਕਾਰ ਨੂੰ ਵੀ ਲਿਖੀਆਂ ਤੇ ਬਾਦਲ ਸਰਕਾਰ ਦੇ ਡੀਜੀਪੀ ਨੂੰ ਵੀ ਲਿਖਿਆ ਪਰ ਉਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਹੁਣ ਜਾ ਕੇ ਜਿਹੜਾ ਨੋਟਿਸ ਲਿਆ ਹੈ ਉਹਦੇ ਵਿੱਚ ਜੋ ਕੁਛ ਅਸੀਂ ਡੀਜੀਪੀ ਨੂੰ ਪਹਿਲਾਂ ਲਿਖਦੇ ਰਹੇ ਹਾਂ ਉਹ ਸਾਰੇ ਦਸਤਾਵੇਜ਼ ਸਰਕਾਰ ਕੋਲ ਪਹੁੰਚੇ ਹੋਏ ਹਨ ਕਿਉਂਕਿ ਮੈਂ ਚੰਨੀ ਸਾਹਿਬ ਨੂੰ ਸਾਰੇ ਦਸਤਾਵੇਜ਼ ਦੇ ਦਿੱਤੇ ਸੀ